ਅਗਲੀ ਗੱਲ ਕਰੀਏ ਸ਼ਰਮਾ ਜੀ ਆਪਾਂ A I the. A I ਦੇ ਬਾਰੇ ਲੋਕਾਂ ਦੇ ਮਨਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਕਈ ਤਰ੍ਹਾਂ ਦੇ ਸ਼ੰਕੇ ਸਨ, ਖਦਸ਼ੇ ਸਨ, ਨਾ ਸਿਰਫ ਨੌਜਵਾਨੀ ਦੇ ਰੂਪ ਦੇ ਵਿੱਚ, ਕਿਉਂਕਿ ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਸੋਸ਼ਲ ਮੀਡੀਆ ਦੇ ਪ੍ਰਭਾਵਾਂ ਬਾਰੇ ਜਾਣਕਾਰੀ ਕਰ ਰਹੇ ਸ- ਜਾਣਕਾਰੀ ਸਾਂਝੀ ਕਰ ਰਹੇ ਸਾਂ ਬੱਚਿਆਂ ਦੇ ਮਨਾਂ ਦੇ ਉੱਪਰ। ਪਰ ਇੱਕ ਹੋਰ ਅਹਿਮ ਤੇ ਸੰਜੀਦਾ ਮਾਮਲਾ ਹੈ ਕਿ A I ਦੇ ਉੱਤੇ ਗੁਰੂਆਂ ਦੀ ਬਾਣੀ, ਗੁਰਬਾਣੀ ਦੀ ਗਲਤ ਜਾਣਕਾਰੀ ਹੈ ਜੀ।
ਬਿਲਕੁਲ ਪ੍ਰਵੀਨ ਜੀ, ਇਹ ਗੱਲ ਹਮੇਸ਼ਾ ਹੀ ਰਹੀ ਹੈ ਕਿ A I ਦੇ ਉੱਤੇ ਜੋ ਜਾਣਕਾਰੀ ਹੈਗੀ, ਉਹ ਜੋ ਬੰਦਿਆਂ ਨੇ ਡਾਟਾ ਫੀਡ ਕੀਤਾ ਉਹਨਾਂ ਉਹ ਚੋਂ ਚੱਕ ਕੇ ਉਹਦੀ ਮਿਨੀ ਗਾਈਡ ਬਣਾ ਕੇ ਤੁਹਾਡੇ ਮੂਹਰੇ ਰੱਖ ਦੇਣੀ ਹੈ।
ਜੀ। ਹਾਂਜੀ, ਹਾਂ। ਰੱਖ ਦੇਣੀ ਹੈ, ਬਿਲਕੁਲ ਸਹੀ, ਇੱਦਾਂ ਹੀ ਹੈ।
ਇਹਦਾ ਮਤਲਬ ਵੱਖ-ਵੱਖ ਵੈਬਸਾਈਟਾਂ ਦੇ ਉੱਤੇ, ਸੋਸ਼ਲ ਸਾਈਟਾਂ ਦੇ ਉੱਤੇ, ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਬਹੁਤ ਕੁਝ ਗਲਤ ਚੜਿਆ ਹੋਊਗਾ ਜਿੱਥੋਂ ਉਹਨੂੰ ਇਕੱਠਾ ਕਰਕੇ ਲਿਆਂਦਾ।
ਹੂੰ, ਹੂੰ। ਹੈਗਾ, ਬਿਲਕੁਲ ਹੈਗਾ ਜੀ। ਹੂੰ।
ਦੇਖੋ, ਇਹ ਚੁਣੌਤੀ ਬਹੁਤ ਵੱਡੀ ਖੜੀ ਆ। ਸ਼੍ਰੋਮਣੀ ਕਮੇਟੀ ਜੇ ਅੱਜ ਮਤਲਬ ਕਿ ਵਾਈਸ ਚਾਂਸਲਰ ਦੇ ਸੰਬੰਧ ਚ ਫੈਸਲਾ ਕਰ ਰਹੀ ਆ, ਤਾਂ ਪਿਛਾਂ ਦਾ ਝਾਤ ਮਾਰੇ ਕਿ ਪੰਜਾਬ 'ਚ ਪੈਰ ਕਿਹਨੇ ਲਵਾਇਆ ਇਹਨਾਂ ਦੇ, ਤੁਹਾਡੇ ਆਕਾ ਨੇ ਲਵਾਇਆ।
ਹੂੰ, ਹੂੰ। ਸਹੀ ਹੈ।
ਉਹਦੇ ਤੇ ਵੀ ਕਦੇ ਉਂਗਲ ਧਾਰਾ ਕਰੋਗੇ ਕਿ ਨਹੀਂ?
ਹੂੰ।
ਅੱਜ ਸ਼੍ਰੋਮਣੀ ਕਮੇਟੀ ਮੂਹਰੇ ਦੋਹਰੀ ਚੁਣੌਤੀ ਖੜੀ ਹੈ। ਇੱਕ ਪਾਸੇ ਗੁਟਕਾ ਸਾਹਿਬ, ਗ੍ਰੰਥ ਸਾਹਿਬਾਨ, ਸਾਡੀਆਂ ਪੋਥੀਆਂ, ਸਾਡਾ ਇਤਿਹਾਸ, ਸਾਡਾ ਵਿੱਦਿਅਕ ਸਿਲੇਬਸ, ਉਹਦੇ ਵਿੱਚੋਂ ਸੰਨ ਲਾ ਰਹੇ ਨੇ, ਉਹ 'ਚ ਸਾਰਾ ਕੁਝ ਬਦਲ ਰਹੇ ਨੇ।
ਹੂੰ, ਹੂੰ। ਹੂੰ, ਸਹੀ ਹੈ ਜੀ।
ਤੇ ਦੂਸਰੇ ਪਾਸੇ ਆ ਜਿਹੜੀ ਨਵੀਂ ਪਨੀਰੀ ਨੇ ਟੈਕਨੋਲੋਜੀ ਤੋਂ ਲੈਣਾ, ਉਹਦੇ ਵਿੱਚ ਛੇੜਖਾਨੀ ਹੋ ਰਹੀ ਹੈ।
ਹੂੰ।
ਮਤਲਬ ਤੁਸੀਂ ਗੁਰੂ ਘਰ ਚਲੇ ਜਾਓ, ਸੱਚਖੰਡ ਸ੍ਰੀ ਦਰਬਾਰ ਸਾਹਿਬ ਚਲੇ ਜਾਓ, ਤਖਤ ਸ੍ਰੀ ਕੇਸਗੜ੍ਹ ਸਾਹਿਬ ਚਲੇ ਜਾਓ, ਹੋਰ ਗੁਰੂ ਘਰਾਂ 'ਚ ਚਲੇ ਜਾਓ, ਤੁਹਾਨੂੰ ਪਰਕਰਮਿਆਂ 'ਚ ਹੈ ਨਾ, ਬਾਹਰ ਸਰੋਵਰ ਕਿਨਾਰੇ ਹੈ, ਗੁਰੂ ਘਰ ਦੀਆਂ ਪੌੜੀਆਂ 'ਚ, ਬਾਹਰ ਪੰਡਾਲ 'ਚ ਨਵੀਂ ਪਨੀਰੀ ਬੈਠੀ ਬੀਬੀਆਂ, ਬੰਦੇ, ਬੱਚਿਆਂ, ਜਵਾਕਾਂ ਦੇ ਹੱਥਾਂ 'ਚ ਫੋਨ ਤੋਂ ਪਾਠ ਕਰਦੇ ਦਿਖ ਜਾਣਗੇ ਤੁਹਾਨੂੰ।
ਹਾਂਜੀ, ਹਾਂਜੀ, ਬਿਲਕੁਲ ਸਹੀ ਹੈ, ਇੱਦਾਂ ਹੀ ਹੈ।
ਤੇ ਜੇ ਉਹਦੇ ਪਰ ਜਾਣਕਾਰੀ ਉਹ ਦਰੁਸਤ ਨਹੀਂ ਗਈ, ਬਾਣੀ ਉਹ ਦਰੁਸਤ ਨਹੀਂ, ਗੁਰਬਾਣੀ ਉਹ ਦਰੁਸਤ ਨਹੀਂ, ਉਹਦੀ ਤੁਕਾਂ ਹੀ ਦਰੁਸਤ ਨਹੀਂ ਹੈ ਨਾ, ਤੇ ਉਹਦਾ ਵਿਖਿਆਨ ਦਰੁਸਤ ਨਹੀਂ, ਗੁਰੂ ਸਾਹਿਬ ਦਾ ਇਤਿਹਾਸ ਤੇ ਸਹੀ ਜਾਣਕਾਰੀ ਨਹੀਂ, ਫਿਰ ਕੀ ਪੜ੍ਹ ਰਹੇ ਹਾਂ ਅਸੀਂ?
ਹੂੰ, ਹੂੰ। ਹੂੰ। ਹੂੰ।
ਤੇ ਇਹਦਾ ਮਤਲਬ ਜੋ ਪੜ੍ਹਾਉਣਾ ਚਾਹੁੰਦੇ ਨੇ ਉਹ ਪੜ੍ਹ ਰਹੇ ਹਾਂ। ਫਿਰ ਇੱਥੇ ਵੀ ਉਹ ਪ੍ਰਕਿਰਿਆ।
ਜੀ, ਸਹੀ ਹੈ। ਹੂੰ।
ਮਤਲਬ ਇਹਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਆਪਣਾ ਫਰਜ਼ ਨਿਭਾਤਾ।
ਜੀ।
ਉਹਨੇ ਬਕਾਇਦਾ ਸਾਰੇ ਵਿੰਗ ਜਿੰਨੇ ਇਸ ਪਲੇਟਫਾਰਮ 'ਚ ਹੈਗੇ A I ਦੇ ਉੱਤੇ, ਉਹਨਾਂ ਸਾਰਿਆਂ ਦੇ ਜਿੰਨੇ ਅਤੇ ਪਤੇ ਲੱਗੇ, ਮੈਨੂੰ ਉਹਦੇ ਦੇ ਨਾਮ ਹੀ ਨਹੀਂ ਪਤਾ ਸੀ ਜਿਹੜੇ ਉਹਨਾਂ ਨੇ ਬੋਲੇ।
ਹੂੰ, ਹੂੰ।
ਮਤਲਬ ਉਹਦੇ ਵਿੱਚੋਂ ਕਹਿੰਦੇ ਜੀ ਚੈਟ ਜੀਪੀਟੀ ਹੈ, ਡੀਪ ਸੀਡ ਹੈ, ਡੀਪ ਸੀਕ ਹੈ, ਗਰੋਕ ਹੈ, ਜੈਮਨੀ ਹੈ, A I ਹੈ, ਮੈਟਾ ਹੈ, ਗੂਗਲ ਹੈ, ਬੀਓ ਹੈ, ਡਿਸਕ੍ਰਿਪਟ ਹੈ, ਹੈ ਨਾ, ਰਨਵੇ ਹੈ, ਐਮਐਲ ਹੈ, ਪਿਕਟੋਰੀਆ, ਪਤਾ ਨਹੀਂ ਕਿੰਨੀਆਂ ਕੁ, ਮਤਲਬ ਦਰਜਨਾਂ ਇਹੋ ਜਿਹੇ ਪੋਰਟਲ ਨੇ ਜਾਂ ਇਹੋ ਜਿਹੀਆਂ ਸਾਈਟਾਂ ਨੇ ਜਾਂ ਇਹੋ ਜਿਹੇ ਪਲੇਟਫਾਰਮ ਨੇ, ਉਹਨਾਂ ਸਾਰਿਆਂ ਨੂੰ ਈਮੇਲ ਭੇਜੀ ਹੈ।
ਠੀਕ ਹੈ। ਹੂੰ, ਹੂੰ। ਹੂੰ। ਜੀ।
ਤੇ ਗ੍ਰਹਿ ਮੰਤਰਾਲੇ ਦੇ ਵੀ ਧਿਆਨ ਚ ਲੈ ਦਿੱਤੀ ਹੈ ਕਿ ਇਹਦੇ ਉੱਤੇ ਗੁਰਬਾਣੀ ਦਾ ਉਚਾਰਨ ਵੀ, ਪ੍ਰਸਾਰਣ ਵੀ, ਜਾਣਕਾਰੀ ਵੀ, ਉਹਦਾ ਵਿਖਿਆਨ ਵੀ, ਸ਼ਬਦ ਜੋੜ ਵੀ ਤੇ ਹੈ ਨਾ ਉਹ ਸਾਰਾ ਕੁਝ ਵੀ ਬਹੁਤ ਕੁਝ ਗਲਤ ਹੈ, ਕਿ ਉਹਨੂੰ ਸਹੀ ਹੋਣਾ ਚਾਹੀਦਾ, ਨਹੀਂ ਇਹ ਗਲਤ ਹੈ।
ਹੂੰ। ਹੂੰ। ਜੀ।
ਕੀ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਇੰਨੀ ਹੋਈ ਜੀ?
ਹੂੰ, ਸਹੀ ਹੈ।
ਫਰਜ਼ ਪੂਰਾ ਹੋ ਗਿਆ?
ਹੂੰ, ਬਸ।
ਦਰਬਾਰ ਸਾਹਿਬ ਦੇ ਬਾਹਰ ਚੀਨ ਤੋਂ ਬਣ ਕੇ ਆਈਆਂ ਗੁਰੂਆਂ ਦੀਆਂ ਮੂਰਤੀਆਂ ਵਿਕਦੀਆਂ
ਹੂੰ।
ਦੁਕਾਨਾਂ ਤੇ।
ਜੀ, ਸਹੀ ਹੈ।
ਇੱਕ ਮਰਿਆਦਾ ਅਨੁਸਾਰ ਮੂਰਤੀ ਪੂਜਾ ਨਹੀਂ ਹੈ।
ਨਹੀਂ ਹੈ, ਸਹੀ ਗੱਲ। ਕਿੱਥੇ ਐਸਜੀਪੀਸੀ?
ਹਿੰਦੂ ਧਰਮ ਹੈਗੀ ਆ, ਠੀਕ ਆ, ਹਰੇਕ ਧਰਮ ਦਾ ਆਪਣਾ ਅਕੀਦਾ ਤੇ ਆਪਣਾ ਸਨਮਾਨ ਹੈ, ਉਹ ਉਹਨਾਂ ਨੂੰ ਪ੍ਰਵਾਨ ਹੈ।
ਤਰੀਕਾ। ਹੂੰ। ਹੂੰ, ਸਹੀ ਹੈ।
ਪਰ ਜੇ ਤੁਹਾਡੀ ਜ਼ਿੰਮੇਵਾਰੀ, ਫਿਰ ਉਹ ਦੁਕਾਨਾਂ ਤੇ ਕਿਉਂ ਨਹੀਂ ਕਿਰਾਇਆ ਲੈਣੀ ਜ਼ਿੰਮੇਵਾਰੀ ਹੈ?
ਹੂੰ।
ਮਤਲਬ ਚਾਹੇ ਉਹ ਕਮੇਟੀ ਦੀਆਂ ਦੁਕਾਨਾਂ ਹੋਣ, ਚਾਹੇ ਕਮੇਟੀ ਮੈਂਬਰਾਂ ਦੀਆਂ ਹੋਣ, ਸਭ ਨੂੰ ਸਮਝ ਆਉਂਦੀ ਹੈ, ਤੇ ਉੱਥੇ ਕਿਉਂ ਨਹੀਂ ਰੋਕ ਲੱਗ ਪਾਉਂਦੀ?
ਹੂੰ।
ਸੋ ਇਸ ਲਈ ਸਾਰੇ ਥਾਵਾਂ ਤੇ ਚੱਲ ਰਹੇ। ਪੁਰਾਣਾ ਜਿਹੜੀਆਂ ਘਰਾਂ 'ਚ ਸਾਡੇ ਬਜ਼ੁਰਗ ਬੀਬੀਆਂ, ਬਜ਼ੁਰਗ ਬਾਬੇ, ਜਿਨ੍ਹਾਂ ਦੇ ਘਰਾਂ 'ਚ ਸੱਤਰ ਅੱਸੀ ਸਾਲ ਦੇ ਉੱਪਰ ਵਾਲੇ ਬਜ਼ੁਰਗ ਹੈਗੇ ਨਾ, ਉਹਨਾਂ ਕੋਲ ਪੁਰਾਣਾ ਗੁਟਕਾ ਸਾਹਿਬ ਜਿਹੜਾ ਲਪੇਟ ਕੇ ਰੱਖਿਆ ਹੋਊਗਾ, ਇੱਕ ਦਿਨ ਉਹ ਚੱਕ ਲਿਓ, ਤੇ ਦੂਏ ਦਿਨ ਦਰਬਾਰ ਸਾਹਿਬ ਦੇ ਬਾਹਰੋਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰੋਂ ਜਾਂ ਹੋਰ ਕਿਸੇ ਗੁਰੂ ਘਰ ਦੇ ਬਾਹਰੋਂ ਨਵਾਂ ਗੁਟਕਾ ਤਾਜ਼ਾ ਛਪਿਆ ਖਰੀਦ ਲਿਓ, ਮਿਲਾ ਕੇ ਦੇਖ ਲਿਓ, ਪਤਾ ਲੱਗ ਜੂ ਕੀ ਕੁਝ ਬਦਲ ਦਿੱਤਾ ਗਿਆ।
ਹੂੰ, ਹੂੰ। ਹਾਂ, ਤੇ ਉਹਨਾਂ ਦਾ ਮਿਲਾਨ A I ਤੇ ਹੋਰਾਂ ਨਾਲ ਵੀ ਕਰਕੇ ਦੇਖ ਲਿਓ, ਇਹ ਵੀ ਪਤਾ ਲੱਗ ਮੋਬਾਈਲਾਂ ਨਾਲ ਪਾਠ ਜਿਹੜਾ ਕਰਦੇ ਆ ਉਹਦੇ ਨਾਲ।
ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ,
ਹੂੰ।
ਕੀ ਇਹ ਤਕਨੀਕੀ ਖਾਮੀ ਹੈ, ਕੀ ਇਹ ਤਕਨੀਕੀ ਗਲਤੀ ਹੈ, ਜਾਂ ਇਹ ਸਾਜ਼ਿਸ਼ਨ ਹੈ?
ਹੂੰ, ਹੂੰ। ਹੂੰ, ਸਹੀ।
ਜੇ ਤਾਂ ਇਹ ਤਕਨੀਕੀ ਖਾਮੀ ਹੈ, ਫਿਰ ਤਾਂ ਸਾਰੇ ਧਰਮਾਂ ਨੂੰ ਚੇਤਨ ਹੋਣ ਦੀ ਲੋੜ ਹੈ, ਜਾਂ ਮਤਲਬ ਸਾਰੇ ਧਰਮਾਂ ਦਾ ਇਹ ਜਿਹਾ ਗਲਤ ਪਿਆ ਹੋਊਗਾ ਉੱਥੇ ਬਹੁਤ ਕੁਝ।
ਹੂੰ। ਹੂੰ। ਹੂੰ।
ਜੇ ਇਹ ਸਾਜ਼ਿਸ਼ਨ ਹੈ ਤਾਂ ਫਿਰ ਇਹ ਤਰੀਕਾਕਾਰ ਬੜਾ ਖਤਰਨਾਕ ਹੈ।
ਜੀ। ਹੂੰ।
ਇੱਕ ਪਾਸੇ ਤੁਸੀਂ ਵਾਇਆ ਬੀਜੇਪੀ, ਵਾਇਆ ਆਰਐਸਐਸ ਘੱਟ ਗਿਣਤੀਆਂ ਦੇ ਵਿੱਚੋਂ ਇੱਕ ਧਿਰ ਨੂੰ ਭਜਾਉਣ 'ਚ ਲੱਗੇ ਹੋ ਤੇ ਦੂਏ ਨੂੰ ਗਲ ਲਾਉਣ ਦਾ ਡਰਾਮਾ ਦਿਖਾ ਰਹੇ ਹੋ, ਤੇ ਪਰ ਉਹਨਾਂ ਦਾ ਇਤਿਹਾਸ ਮਿਟਾਉਣਾ, ਉਹ ਸਾਰਾ ਕੁਝ ਕਰਨਾ, ਉਸ ਪ੍ਰਕਿਰਿਆ 'ਚ ਲੱਗੇ।
ਹੂੰ। ਹੂੰ।
ਦੂਸਰੇ ਪਾਸੇ ਇਹਨਾਂ ਦੀ ਹੀ ਆਕਾਵਾਂ ਜਿਹੜੇ ਆਰਐਸਐਸ ਤੇ ਮਤਲਬ ਕਿ ਇੱਧਰ ਐਸਜੀਪੀਸੀ ਦੇ ਰਹੇ ਨੇ, ਉਹਨਾਂ ਦਾ ਆਪਸੀ ਬਹੁਤ ਰਿਸ਼ਤਾ ਗੂੜਾ ਰਿਹਾ, ਨੌ ਮਾਸ ਦਾ ਰਿਸ਼ਤਾ ਰਿਹਾ, ਹੈਨਾ।
ਹਾਂਜੀ। ਹੂੰ।
ਤੇ ਹੁਣ ਦੁਬਾਰਾ ਫਿਰ ਤਰਲੋ ਮੱਛੀ ਨੇ।
ਹੂੰ, ਹੂੰ।
ਪਰ ਜੇ ਅਜਿਹੀ ਗੱਲ ਆ ਜਾਵੇ ਫਿਰ ਜੀ ਪੰਜਾਬ ਦਾ ਹਿੰਦੂ, ਪੰਜਾਬ ਦਾ ਸ਼ਹਿਰੀ ਜੀ ਉਹ ਬੀਜੇਪੀ ਨਾਲ, ਉਹ ਵੀ ਲੀਡਰ ਤਾਂ ਸਾਰੇ ਸਿੱਖ ਸ਼ਾਮਲ ਹੋ ਰਹੇ ਨੇ, ਧੜਾ ਧੜ ਅੱਜ ਵੀ ਲੈ ਕੇ ਗਿਲਕੋ ਵਾਲੇ ਆ ਬੈਲੀ ਵਾਲੇ ਨੂੰ, ਹੈਨਾ, ਪਹਿਲਾਂ ਵੀ ਕਿੰਨੇ, ਮਤਲਬ ਇਸ ਤਰੀਕੇ ਦੇ ਉੱਤੇ ਕੋਈ ਨਹੀਂ ਗੱਲ ਕਰ ਰਿਹਾ ਵੀ ਇਹ ਪੰਜਾਬੀਆਂ ਦੇ ਨਾਲ ਧੋਖਾ ਹੋ ਰਿਹਾ।
ਹੂੰ। ਹੂੰ, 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 ਹੂੰ। ਸਹੀ ਹੈ।
ਪੰਜਾਬ ਦੀ ਸੱਭਿਆਚਾਰ, ਪੰਜਾਬ ਦੀ ਰੋਹ ਰੀਤਾਂ, ਚਾਹੇ ਉਹ ਹਿੰਦੂ ਹੈ ਚਾਹੇ ਸਿੱਖ ਹੈ, ਉਹਨਾਂ ਦੀ ਜਮਨਾ ਪਾਰ ਨਾਲ ਨਹੀਂ ਮਿਲਦੀਆਂ।
ਹੂੰ।
ਇਹ ਉਹ 'ਚ ਸੰਨ ਲੱਗ ਰਹੀ ਹੈ ਵੀ ਹਿੰਦੂਆਂ 'ਚ ਯੂਪੀ ਵਾਲੇ ਆ ਕੇ ਮੰਦਿਰਾਂ ਦੇ ਪੁਜਾਰੀ ਬਣ ਰਹੇ ਨੇ, ਮਤਲਬ ਇੱਥੇ ਉਹਨਾਂ ਦਾ ਵੀ ਸਾਰਾ ਕੁਝ ਬਦਲਿਆ ਜਾ ਰਿਹਾ ਢੰਗ ਤਰੀਕੇ, ਤੁਹਾਡੇ ਵਿਆਹ ਰੀਤਾਂ ਕਰਮ ਉਹ ਬਦਲੇ ਜਾ ਰਹੇ ਨੇ, ਤੇ ਜੇ ਇੱਧਰ ਸੰਨ ਲੱਗ ਰਹੀ ਹੈ ਤਾਂ ਇੱਥੇ ਵੀ।
ਹੂੰ, ਹੂੰ। ਹੂੰ, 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 ਹੂੰ। ਹੂੰ।
ਸੋ ਇਹ ਇਸ ਲਈ ਪੰਜਾਬ ਨੂੰ ਪੰਜਾਬ ਬਣ ਕੇ ਨਾ ਚੀਜ਼ਾਂ ਨਾਲ ਲੜਨਾ ਪਊਗਾ, ਨਹੀਂ ਤਾਂ ਅਗਲੇ ਲੜਾਉਣ ਆਏ ਨੇ ਤੇ ਲੜੀ ਜਾਇਓ।
ਸਹੀ ਹੈ। ਹੂੰ।
ਐਸਜੀਪੀਸੀ ਤੱਕ ਪਹੁੰਚ ਚਾਹੀਦੀ ਸੀ, ਜੇ ਸੱਚਮੁੱਚ ਆਈ ਤੇ ਦਰੁਸਤ ਪਾਉਣ ਦੀ ਇੱਛਾ ਹੁੰਦੀ ਤਾਂ ਅਜਿਹੀਆਂ ਸੰਸਥਾਵਾਂ ਚੋਂ ਚੈੱਕ ਹੋ ਕੇ ਜਾਂਦਾ ਉਹ ਸਾਰਾ ਕੁਝ,
ਹੂੰ। ਜੀ, ਬਿਲਕੁਲ।
ਜਾਂ ਸ਼੍ਰੋਮਣੀ ਕਮੇਟੀ ਇਹਦੇ ਉੱਤੇ ਕੋਈ ਤਹਈਆ ਪਹਿਲਾਂ ਕਰਦੀ, ਜਦੋਂ ਕੋਈ ਸ਼ਿਕਾਇਤ ਆ ਜਾਂਦੀ ਆ ਆਪਾਂ ਉਹਦਾ ਇਤਰਾਜ਼ ਪ੍ਰਗਟਾ ਦਿੰਦੇ ਆ, ਚਿੱਠੀ ਲਿਖ ਦਿੰਦੇ ਹਾਂ, ਆਪਣਾ ਫਰਜ਼ ਪੂਰਾ, ਮਾਮਲਾ ਤਾਂ ਹੱਲੇ ਨਹੀਂ ਹੋਣਾ।
ਹੂੰ। ਹੂੰ। ਜੀ, ਜੀ।
ਉਹਦੇ ਲਈ ਚਾਰਜ ਹੋਈ ਕੀ ਆ, ਸਵਾਲ ਤਾਂ ਇਹ ਖੜਾ।